ਮੋਤੀ RAM ਦੁੱਧ ਪਿਆਇਆ ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਕੋਲੀਆਂ ਨੂੰ ਦੁੱਧ ਪਿਆਇਆ ਤੇ ਮੋਤੀ RAM ਇੱਕ ਦਮ ਮੰਨ ਗਿਆ ਕਹਿੰਦਾ ਜੀ ਪਿਆਇਆ ਕਹਿੰਦੇ ਸਕੋਲੀਏ ਸਪਾਲੀਏ ਨਾ ਕੋ ਕਲਗੀਧਰ ਪਾਸ਼ਾ ਦੇ ਸਾਬਜਾਦਿਆਂ ਨੂੰ ਦੁੱਧ ਪਿਆਇਆ ਕਹਿੰਦੇ ਫੇਰ ਇੱਕੋ ਹੀ ਤਰੀਕਾ ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ ਹਿੰਦੂ ਹੈ ਹਿੰਦੂ ਕੈਦੀਆਂ ਦੀ ਕਰਦਾ ਸੇਵਾ ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ ਅੱਜ ਕਹਿੰਦੇ ਆ ਇਸਲਾਮ ਕਬੂਲ ਲੈ ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ ਪਹਿਲਾਂ ਤੇ ਕਬੂਲ ਲੈਂਦਾ ਸਾਬ ਜਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਹੁਣ ਆਤ ਆ ਜਾ ਤਾ ਜਾ ਮੱਥਾ ਟਿਕਿਆ 2 ਦਿਨ ਹੋਏ ਐ ਜਬਾਤਾ ਗੁਜਰਕੌਰ ਨੇ ਕਿਹਾ ਸੀ ਔਖਾ ਹੋਣਾ ਮਹਿੰਗਾ ਹੋਣਾ ਤੇ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖਦੇ ਕੁਝ ਬੈਂਗਾ ਮਾਰਾ ਉਸ ਵੇਲੇ ਹੁਕਮ ਇਹ ਹੋਇਆ ਕੋਲੂ ਜੇ ਦਾ ਟੱਪਰ ਪੀੜੋ ਲੈ ਕੇ ਗਏ ਕੋਲੂ ਗੱਡਿਆ ਹੋਇਆ ਹੈ ਪਹਿਲਾ ਪੁੱਤ ਚੱਕਿਆ ਨਰੈਣਾ 6 ਸਾਲ ਦਾ ਪੈਰਾ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਲੂ ਦੇ ਵਿੱਚ ਪਾਇਆ ਨਾ ਬਚੀੜ ਦਿੱਤੇ ਪੈਰ ਖੂਨ ਹੈ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਲੂ 'ਚੋਂ ਇਹ ਲੱਤਾਂ ਫਸਾਤੀਆਂ ਡੋਡਿਆਂ ਤੱਕ ਆਇਆ ਰੋਕ ਦਿਓ ਚੀਕਾ ਮਾਰੇ ਨਿਕਾਜਾ ਨਿਆਣਾ ਗੋਟਿਆਂ ਤੱਕ ਆਇਆ ਹੱਡੀਆਂ ਚੂਰ-ਚੂਰ ਕਰਦੀਆਂ ਕਹਿੰਦੇ ਅਜੇ ਵੀ ਬਚਾ ਲਾਂਗੇ ਮੰਨ ਜਾ ਮੋਤੀ RAM ਕਹਿਣ ਲੱਗਾ ਹੁਣ ਬਸ ਫਿਰ ਕੋਲੂ ਚੱਲਿਆ ਪਹਿਲਾ ਪੁੱਤ ਅੱਖਾਂ ਸਾਹਮਣੇ ਤੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ ਮਾਂ ਦਾ ਕਿਤੇ ਥੋੜਾ ਪਿਆਰ 80 ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਲੂ ਪੀਆ ਫੇਰ ਘਰ ਵਾਲੀ ਵੀ ਇਹ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ ਸਾਬਜਾਦੇ 2 ਦਿਨ ਪਹਿਲਾਂ ਤੁਰ ਕੇ ਮੇਰੇ ਆਲਾ ਤੁਸੀਂ ਆਪ ਤੋਰਤਾ ਹੁਣ ਮੈਂ ਰਹਿ ਕੇ ਕੀ ਕਰਨਾ ਕਹਿੰਦਾ ਕਰ ਲੋ ਜੋ ਕਰਨਾ ਫੇਰ ਭਾਈ ਮੋਤੀ RAM ਜੀ ਨੂੰ ਪੋਲੂ ਚ ਬੀੜ ਕੇ ਸ਼ਹੀਦ ਕੀਤਾ ਗਿਆ ਚਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਉਸ ਦੁੱਧ ਦੀ ਜੋ ਸਾਬਜਾਦੇਆਂ ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਕਿਤੇ ਆਇਆ ਹੈ ਨਾ ਤੇ ਮੋਤੀਰਾਮ ਦਾ ਬਾਬਾ ਮੋਤੀਰਾਮ ਦਾ